ਨਹੀਂ, ਹੋ ਗਈ ਆ ਗੱਲ ਜਾਗੇ ਨਾਲ ਆਪਣੀ ਹੋ ਗਈ ਆ ਤੇ ਤੂੰ ਵੇਖ ਹੀ ਲਿਆ ਹੁਣ, ਆ ਗਿਆ ਵਾ ਅੰਦਰ।
ਆਹੋ, ਉਹ ਤੇ ਆ ਹੀ ਗਿਆ ਵਾ।
ਆ ਮੈਂ ਕਰਦਾ ਸੀ ਫੋਨ ਉਹਨੂੰ।
ਚੱਲ ਮੇਰੀ ਗੱਲ ਸੁਣ, ਅੰਦਰ ਬਹਿ ਕੇ ਗੱਲ ਕਰਨੀ।
ਆ ਨਹੀਂ, ਆ ਗਿਆ ਵਾ ਉਹ ਤੇ ਹੋ ਜਾਣਾ ਵਾ, ਆਪਾਂ ਕਰਦੇ ਆ ਅੰਦਰ ਬਹਿ ਗੱਲ ਕਰ ਲੈਂਦੇ ਆ।
ਸਤਿ ਸ਼੍ਰੀ ਅਕਾਲ ਵੀਰ, ਹੋਰ ਠੀਕ ਠਾਕ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਤੁਸੀਂ ਫੋਨ ਹੀ ਨਹੀਂ ਕੀਤਾ।
ਉਹ ਮੈਂ ਕਿਹਾ ਇੱਥੋਂ ਲੱਗੇ ਆਇਆ, ਮੈਂ ਚਲ ਹੋਏ ਨੇ ਭੈਣ।
ਅੱਛਾ ਅੱਛਾ, ਆ ਜਾਓ, ਚਾਹ ਪਾਣੀ ਪੀ ਲਓ।
ਚਲੋ। ਹੋਰ ਸੁਣਾਓ, ਸਿਹਤਾਂ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਕਿੱਥੇ ਗਏ ਭਾਜੀ ਹੁਣ?
ਘਰੇ ਹੀ ਆ, ਆ ਜਾਓ।
ਨਾਲੇ ਮੇਰੀ ਗੱਲ ਸੁਣ, ਉਹ ਜਿਹੜੀ ਮਿੱਟੀ ਆਪਾਂ ਸਟਾਈ ਆ, ਉਹ ਸਾਰੀ ਤੂੰ ਗਿੱਲੀ ਕਰਤੀ ਆ। ਮੈਂ ਸੋਚਿਆ ਸੀ ਵੀ ਚੱਲ ਨੂੰ ਥੋੜਾ ਜਿਹਾ ਉੱਚਾ ਕਰਕੇ ਥਾਂ ਨਾ ਤੇ ਚੱਲ ਗੱਡੀ ਡੱਕਿਆ ਕਰਾਂਗੇ, ਤੇ ਤੂੰ ਚੰਗਾ ਕੰਮ ਕੀਤਾ ਵਾਹ ਵਾਲਾ।
ਤੇ ਹੁਣ ਸਾਡਾ ਪਾਣੀ ਕਿੱਧਰ ਨੂੰ ਜਾਵੇ?
ਤੇ ਪਾਣੀ ਕਿੱਧਰ ਨੂੰ ਜਾਵੇ ਤੇ ਦੱਸ, ਤੂੰ ਇੰਨੀ ਸੋਚ ਲਿਆ ਕਰ ਵੀ ਬਚਾਏ ਬੰਦਾ ਇੱਧਰ ਨੂੰ ਕੱਢ ਦੇ।
ਉਹ ਇੱਧਰ ਨੂੰ ਨਹੀਂ ਨਿਕਲਦਾ, ਉਹ ਜਾਂਦਾ ਹੀ ਇੱਧਰ ਨੂੰ ਆ।
ਜਾਂਦਾ ਹੈ ਇੱਧਰ ਨੂੰ।
ਇੱਥੇ।
ਉਹ ਬਹਿਣਾ ਕੀ ਹੈ ਮੰਮੀ, ਮੈਨੂੰ ਲੱਗੀ ਆ ਭੁੱਖ ਤੇ ਰੋਟੀ ਬਣਾ ਕੇ ਦਿਓ।
ਪੁੱਤ ਨਹੀਂ ਮੇਰੇ ਕੋਲ ਉੱਠਿਆ ਜਾਣ ਡਿਆ, ਨਹੀਂ ਹੋਣ ਡਿਆ, ਤਾਂ ਹੀ ਮੈਂ ਕਹਿਣ ਡਈ ਸੀ। ਤੇ ਚੱਲ ਤੂੰ ਬਣਾ ਲੈਂਦੀ ਹੈ ਸਹਿ ਸਹਿਜੇ।
ਮੇਰੇ ਕੋਲ ਨਹੀਂ ਬਣਦੀ, ਕਿੰਨਾ ਕੰਮ ਕੀਤਾ ਵਾ, ਕੱਪੜੇ ਧੋਤੇ ਆ, ਸਫਾਈਆਂ ਕੀਤੀਆਂ ਵਾ, ਤੁਸੀਂ ਇੱਕ ਰੋਟੀ ਨਹੀਂ ਬਣਾ ਕੇ ਖਵਾ ਸਕਦੇ?
ਅੱਗੇ ਮੈਂ ਬਣਾਉਂਦੀ ਸੀ, ਜੇ ਨਹੀਂ ਹੋਣ ਡਿਆ ਤੇ ਤਾਂ ਹੀ ਮੈਂ ਕਿਹਾ ਸੀ ਤੈਨੂੰ।